ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਹੈ, ਗੁਰੂ ਰਾਮਦਾਸ ਦੀ ਕਿਰਪਾ ਜੇ।
ਹਾਂਜੀ, ਤੇ ਅੱਜ ਫਿਰ ਕਣਕ ਬੀਜਣ ਲੱਗੇ?
ਅੱਜ ਅਸੀਂ ਕਣਕ ਬੀਜਣ ਚੱਲੇ ਹਾਂ ਹੜ੍ਹ ਖੇਤਰ ਇਲਾਕੇ ਦੇ ਵਿੱਚ, ਜਿੱਥੇ ਹੜ੍ਹ ਨੇ ਮਾਰ ਕਰਤੀ ਸੀ, ਦਸ ਦਸ ਫੁੱਟ ਪਾਣੀ ਚੜ੍ਹਿਆ ਸੀ ਜਿੰਨਾ ਪੈਲੀਆਂ ਦੇ ਵਿੱਚ। ਉਹਦੇ ਵਿੱਚ ਅਸੀਂ ਅੱਜ ਬਿਜਾਈ ਕਰਨ ਜਾ ਰਹੇ ਹਾਂ। ਉਹਦੇ ਵਾਸਤੇ ਸਾਡੀ ਤਿਆਰੀ ਚੱਲ ਰਹੀ ਆ ਬੀਜ ਦੀ।
ਇਹ ਕਿਹੜੀ ਦਵਾਈ ਹੈ ਪੁਣ ਰਹੇ ਜੇ, ਕੀ ਹਿਸਾਬ ਹੈ?
ਇਹ ਦਵਾਈ ਕਲੋਰੋ ਆ, ਉਹ ਥੋੜ੍ਹੀ ਜਿਹੀ ਰੇਤਲੀ ਜ਼ਮੀਨ ਹੋਣ ਕਰਕੇ ਉਹਦੇ ਵਿੱਚ ਸਿਉਂਕ ਦੀ ਆ ਜਾਂਦੀ ਆ।
ਸਿਉਂਕ?
ਸਿਉਂਕ।
ਹਾਂਜੀ।
ਇਹ ਉਹਦੇ ਵਾਸਤੇ ਆਪਾਂ ਜਿਹੜੀ ਇਹ ਦਵਾਈ ਜਿਹੜੀ ਆ ਨਾ, ਉਹਨੂੰ ਲਾ ਲਈਦੀ ਆ ਕਿ ਸਿਉਂਕ ਨਾ ਆਵੇ।
ਅੱਛਾ ਜੀ।
ਇਸ ਕਰਕੇ ਥੋੜ੍ਹੀ ਨਾਲ ਕੋਈ ਡੇਢ ਕੁ ਐਮ ਐਲ ਕਿੱਲੋ ਦੇ ਹਿਸਾਬ ਨਾਲ,
ਅੱਛਾ।
ਪਰ ਕੇ ਜੀ ਦੇ ਹਿਸਾਬ ਨਾਲ ਇੱਕ ਏਕੜ ਦੇ ਸੱਠ ਕੁ ਐਮ ਐਲ ਜਿਹੜੀ ਇਹ ਦਵਾਈ ਆ, ਉਹ ਆਪਾਂ ਇਹਨੂੰ ਲਾ ਕੇ ਬੀਜਾਂਗੇ। ਜੇ ਕੋਈ ਮਾੜੀ ਮੋਟੀ ਸ਼ਿਕਾਇਤ ਆ, ਉਹ ਨਾ ਆਵੇ ਸਿਉਂਕ ਦੀ।
ਇਹ ਫੰਗੀਸਾਈਡ ਵਾਸਤੇ ਵੀ ਇਹੀ ਹੈ?
ਫੰਗੀਸਾਈਡ ਵਾਸਤੇ ਹੈਗੀ ਜੇ ਟੋਬਾਕੋਨਾਜ਼ੋਲ ਟੂ ਪਰ ਦੋ ਪਰਸੈਂਟ ਡੀ ਐਸ, ਇਹ ਕਈ ਕੰਪਨੀਆਂ ਦੀ ਆਉਂਦੀ ਆ।
ਅੱਛਾ ਜੀ।
ਅਤੇ ਇਹ ਫੰਗਸ ਵਾਸਤੇ ਹੈਗੀ ਆ।
ਠੀਕ ਹੈ, ਠੀਕ ਹੈ।
ਇਹ ਲਾ ਕੇ ਸੋਧ ਕੇ ਬੀਜ ਬੀਜਣਾ ਚਾਹੀਦਾ, ਕੋਈ ਮਾੜੀ ਮੋਟੀ ਫੰਗਸ ਜਿਹੜੀ ਉਹ ਘੱਟ।
ਹੁਣ ਮੈਂ ਵੇਖਿਆ ਨਾ ਵੀ ਅੱਜ ਕੱਲ੍ਹ ਜੋ ਜੋ ਬੀਜ ਰਹੇ ਨੇ, ਸੁਪਰ ਸੀਡਰ ਦੇ ਵਿੱਚ ਖਾਦ ਤੇ ਬੀਜ ਸਿੱਧਾ ਹੀ ਖੋਲ ਕੇ ਤੋੜੇ 'ਚੋਂ ਪਾ ਦਿੰਦੇ ਨੇ, ਪਰ ਤੁਸੀਂ ਪਹਿਲਾਂ ਰਲਾ ਲਏ, ਮੈਂ ਤਾਂ ਪੁੱਛ ਲਿਆ ਵੀ।
ਹਾਂਜੀ, ਪਰ ਨਹੀਂ, ਉਹ ਤਕਨੀਕ ਚੰਗੀ ਨਹੀਂ ਗੀ। ਆਪਾਂ ਇੱਥੇ ਲਾਵਾਂਗੇ ਹੱਥ ਨਾਲ ਦਵਾਈ ਜਿਹੜੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਹਾਂ।
ਉਹ ਸੁੱਕੀ ਦਵਾਈ ਉਹਨਾਂ ਲਾਉਣੀ ਆ, ਉਹ ਕਿਸੇ ਬੀਜ ਨੂੰ ਦਾਣੇ ਨੂੰ ਲੱਗ ਜੂ, ਕਿਸੇ ਨੂੰ ਨਹੀਂ ਲੱਗਣੀ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ ਨਾ?
ਹਾਂਜੀ।
ਉਹਦੇ ਨਾਲ ਵੀ ਕੁਝ ਫਰਕ ਪੈ ਜਾਂਦਾ ਫਿਰ ਬਾਅਦ 'ਚ। ਇਹਦੇ ਨਾਲ ਅਸੀਂ ਪਹਿਲਾਂ ਇਹਨੂੰ ਬੀਜ ਨੂੰ ਲਾਵਾਂਗੇ ਦਵਾਈ ਅਤੇ ਫਿਰ ਇਹਨੂੰ ਅਸੀਂ ਥੋੜ੍ਹਾ ਜਿਹਾ ਮੱਸ ਕੇ ਉਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਦੋਵੇਂ ਦਵਾਈਆਂ, ਪਹਿਲਾਂ ਪਾਣੀ ਥੋੜ੍ਹਾ ਛਿੜਕ ਲਾਂਗੇ ਜਿਹੜੀ ਕਲੋਰ ਵਾਲਾ ਹੈ, ਅਤੇ ਉਹ ਕਲੋਰ ਵਾਲਾ ਪਾਣੀ ਛਿੜਕ ਕੇ ਉੱਤੇ, ਅਤੇ ਫਿਰ ਅਸੀਂ ਇਹਨੂੰ ਸਹਿਜੇ ਸਹਿਜੇ ਮਿਕਸ ਕਰਾਂਗੇ।
ਤੇ ਅੱਛਾ ਜੀ। ਹਾਂਜੀ। ਠੀਕ ਹੈ। ਠੀਕ ਹੈ, ਠੀਕ ਹੈ। ਇਹ ਕਿਹੜਾ ਬੀਜ ਆ?
ਅਤੇ ਇਹ ਬੀ ਪੰਜ ਸੀਟ ਦਾ ਹੈਗਾ ਜੀ, ਅੱਠ ਸੌ ਛੱਬੀ ਵਰਾਇਟੀ।
ਅੱਠ ਸੌ ਛੱਬੀ। ਠੀਕ ਹੈ।
ਇਹ punjab ਸਰਕਾਰ ਵੱਲੋਂ ਹੜ੍ਹ ਪੀੜਤਾਂ ਨੂੰ ਦਿੱਤਾ ਗਿਆ ਵਾ।
ਅੱਛਾ ਜੀ।
ਹਾਂਜੀ, ਉਹ ਸਾਨੂੰ ਮਿਲਿਆ ਅਤੇ ਉਹਦੀ ਅਸੀਂ ਬਿਜਾਈ ਅੱਜ ਕਰਾਂਗੇ।
ਠੀਕ ਹੈ, ਠੀਕ। ਤੇ ਆਪਣਾ ਕਈ ਹੁਣ ਜਿਵੇਂ ਕੇਰਤੀ ਕਣਕ ਇੱਕ ਵਾਰੀ ਸੁਪਰ ਸੀਡਰ ਨਾਲ, ਤੇ ਉਹ ਫਿਰ ਉਹਦੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਾਂ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਇੱਕ ਸਪਰੇਅ ਕਰਦੇ ਆ, ਗੰਦ ਨਾ ਉੱਗਣ ਵਾਲੀ।
ਹੂੰ ਉਹ ਵਕੀਰਾ ਕੋਈ ਹੈਗੀ ਦਵਾਈ, ਨਾਲ ਉਹਦੇ ਪੈਂਡੀਮੈਥਰੀਨ ਆ।
ਹਾਂਜੀ, ਨਹੀਂ ਉਹਦਾ ਕਾਰਨ ਕੀ ਆ? ਹੁਣ ਜਿਵੇਂ ਤੁਸੀਂ ਆ ਪਿੱਲੋ ਰਲਾ ਦੇਣੀ ਆ ਤੇ ਤੁਸੀਂ ਵੀ ਉਹ ਕਰੋਗੇ?
ਹਾਂਜੀ ਹਾਂਜੀ, ਉਹ ਕਰਾਂਗੇ ਅਸੀਂ।
ਅੱਛਾ ਅੱਛਾ, ਯਾਨੀ ਕਿ ਉਹਦਾ ਰੋਲ ਅੱਡ ਆ ਤੇ ਇਹਦਾ ਰੋਲ ਅੱਡ ਹੈ।
ਉਹ ਇਹਦਾ ਰੋਲ ਅੱਡ ਆ।
ਠੀਕ ਹੈ।
ਇਸ ਉਹ ਸਿਰਫ ਨਦੀਨਾਂ ਵਾਸਤੇ ਆ।
ਅੱਛਾ, ਤੇ ਫੰਗੀਸਾਈਡ ਤੇ ਦੂਜੀ।
ਹਾਂਜੀ, ਇਹ ਫੰਗਸ ਵਾਸਤੇ, ਨਾਲ ਕੋਈ ਜੇ ਕੋਈ ਆਪਣੇ ਸਿਉਂਕ ਸਿਆਂਕ ਆ ਜਾਂਦੀ ਆ ਖੇਤ ਦੇ ਵਿੱਚ, ਕਿਉਂਕਿ ਰੇਤਲੀ ਜ਼ਮੀਨ ਆ, ਰੇਤਲੀ ਜ਼ਮੀਨ ਹੋਣ ਦੇ ਕਾਰਨ ਉੱਥੇ ਜਿਹੜੀ ਆ ਸਿਉਂਕ ਆ ਜਾਂਦੀ ਆ,
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਤੇ ਉਹਦੇ ਕਰਕੇ ਆਪਾਂ ਜਿਹੜੀ ਇਹ ਕਲੋਰੋ ਆ ਡੇਢ ਕੁ ਐਮ ਐਲ ਲਾ ਲੈਂਦੇ, ਪਰ ਦਸਦੇ ਤੇ ਵੱਧ ਆ, ਪਰ ਡੇਢ ਐਮ ਐਲ ਵਧੀ। ਕਈ ਵਾਰ ਇਹਦੀ ਜਿਹੜੀ ਹੈਗੀ ਹੈ ਨਾ ਉੱਗਣ ਸ਼ਕਤੀ ਘੱਟ ਜਾਂਦੀ ਆ, ਜੇ ਜ਼ਿਆਦਾ ਵੀ ਆਪਾਂ ਦਵਾਈ ਲਾ ਦਈਏ ਨਾ, ਉਹਦੇ ਨਾਲ ਫਿਰ ਥੋੜ੍ਹੀ ਜਿਹੀ ਇਹਦੀ ਘੱਟ ਜਾਂਦੀ ਆ ਉੱਗਣ ਸ਼ਕਤੀ, ਘੱਟ ਉੱਗਦੀ ਹੈ ਕਣਕ।
ਹਾਂ, ਜਰਮੀਨੇਸ਼ਨ। ਹਾਂਜੀ। ਅੱਛਾ, ਆਹ ਦਵਾਈ ਦੇ ਨਾਲ।
ਆਹੋ, ਇਹ ਵੀ ਲਿਮਟ ਦੇ ਨਾਲ ਹੀ ਲਾਉਣੀ ਪੈਂਦੀ ਆ ਜਿੰਨੀ ਫਿਰ ਫਿਰ ਵੀ ਘੱਟ ਆਹੋ ਜਰਮੀਨੇਸ਼ਨ 'ਤੇ ਫਰਕ ਪੈ ਜਾਂਦਾ।
ਅੱਛਾ ਅੱਛਾ, ਇਹ ਦਵਾਈ ਜ਼ਿਆਦਾ ਪੈ ਜਾਏ ਤੇ ਫਿਰ ਕਣਕ ਉੱਗਦੀ ਵੀ ਘੱਟ ਹੈ।
ਇਸ ਵਾਸਤੇ ਕੋਈ
ਠੀਕ ਹੈ। ਤੇ ਇਸ ਹਿਸਾਬ ਦੇ ਨਾਲ ਜਿਵੇਂ ਕਹਿੰਦੇ ਆ ਵੀ ਕਿੱਲੇ ਦੇ ਵਿੱਚ ਕੇਰਾ ਦੇਣਾ ਚਾਹੀਦਾ ਪੈਂਤੀ ਕੁ ਕਿੱਲੋ ਦਾ, ਤੇ ਫਿਰ ਤੁਸੀਂ ਇਹ ਦਵਾਈ ਰਲਾਈ ਹੈ, ਇਹਦੀ ਜਰਮੀਨੇਸ਼ਨ ਥੋੜੀ ਘੱਟ ਹੋ ਜਾਣੀ ਹੈ, ਤੇ ਤੁਸੀਂ ਥੋੜਾ ਵੱਧ ਮਾਤਰਾ ਕਰੋਗੇ?
ਨਹੀਂ ਨਹੀਂ ਜਰਮੀਨੇਸ਼ਨ ਥੋੜ੍ਹੀ ਜਿਹੜੀ ਦਵਾਈ ਆ ਨਾ ਬਹੁਤੀ ਲਾਉਣ ਦੇ ਨਾਲ ਜਰਮੀਨੇਸ਼ਨ ਘਟਣੀ ਆ।
ਹਾਂਜੀ। ਅੱਛਾ, ਇੰਨੀ ਨਾਲ ਨਹੀਂ।
ਜੇ ਆਪਾਂ ਲਿਮਟ ਦੀ ਲਾਵਾਂਗੇ ਫਿਰ ਕੋਈ ਮੈਨੂੰ ਨਹੀਂ ਪੈਣਾ ਫਰਕ।
ਠੀਕ ਹੈ, ਠੀਕ ਹੈ।
ਹਾਂਜੀ, ਜੇ ਆਪਾਂ ਇਹਦੀ ਲਿਮਟ ਤੋਂ ਵੱਧ ਲਾ ਲਾਂਗੇ ਤੇ ਉਹ ਫਿਰ ਇਹਨੂੰ ਇਹਦਾ ਜਰਮੀਨੇਸ਼ਨ 'ਤੇ ਫਰਕ ਪਊਗਾ, ਘੱਟ ਉੱਗੂ।
ਹਾਂਜੀ। ਠੀਕ।
ਫਿਰ ਕਈ ਵਾਰ ਕਈ ਵਾਰ ਇੱਦਾਂ ਹੀ ਹੁੰਦਾ, ਵੱਧ ਲੱਗ ਜਾਂਦੀ। ਕਈ ਵਾਰ ਜ਼ਿਮੀਂਦਾਰ ਮੇਰੇ ਵਰਗੇ ਲਾ ਦਿੰਦੇ ਆ ਅਨਪੜ੍ਹ, ਸਾਨੂੰ ਪਤਾ ਨਹੀਂ ਗਾ ਇੰਨਾ ਹੈਗਾ, ਠੀਕ ਆ ਨਾ?
ਹਾਂਜੀ। ਹਾਂਜੀ।
ਉਹ ਇਸ ਕਰਕੇ ਫਿਰ ਕਣਕ ਘੱਟ ਉੱਗਦੀ ਆ, ਜਰਮੀਨੇਸ਼ਨ ਨਹੀਂ ਪੂਰੀ ਹੁੰਦੀ, ਮਤਲਬ ਬੀਜ ਜਿਹੜਾ ਉਹ ਉੱਗਦਾ ਨਹੀਂ ਗਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਉਹ ਫਿਰ ਵਿੱਚ ਵਿੱਚ ਪੈ ਜਾਂਦੀਆਂ ਨੇ ਡਰੋਪਸ, ਜਿੱਦਾਂ ਉੱਗ ਪਿਆ ਦਾਣਾ ਕਿ ਰਹਿ ਗਿਆ, ਜੇ ਬਚਿਆ ਰਹਿ ਗਿਆ। ਇਸ ਵਾਸਤੇ ਆਪਾਂ ਇਹ ਦਵਾਈ ਲਾਉਣੇ ਆ ਸਿਉਂਕ ਵਾਸਤੇ ਖਾਸ ਕਰਕੇ।
ਠੀਕ ਹੈ।
ਇਹਦੇ ਵਿੱਚ ਆਪਾਂ ਲਾਵਾਂਗੇ ਟੈਬਾਕੋਨਾਜ਼ੋਲ, ਫੰਗਸ ਵਾਸਤੇ ਹੈਗੀ ਆ।
ਅੱਛਾ।
ਤੇ ਇਹਨੂੰ ਹੁਣ ਆਪਾਂ ਮ- ਮਸਾਂਗੇ ਇਹਦੇ ਵਿੱਚ ਚੰਗੀ ਤਰ੍ਹਾਂ ਮਸ ਕੇ, ਫਿਰ ਇਹਨੂੰ ਪਾ ਕੇ ਫਿਰ ਅਸੀਂ ਲਾਵਾਂਗੇ।
ਠੀਕ ਹੈ, ਬਸ ਇਹ ਦੋ ਚੀਜ਼ਾਂ ਰਲਾਉਣੀਆਂ ਬੀਜ ਦੇ ਵਿੱਚ।
ਦਵਾਈਆਂ ਤੇ ਆਉਂਦੀਆਂ, ਲਿਕੁਇਡ ਵੀ ਆਉਂਦੀਆਂ ਕਈ, ਪਰ ਇਹ ਥੋੜ੍ਹੀ ਸਸਤੀ ਪੈ ਜਾਂਦੀ ਆ।
ਅੱਛਾ ਜੀ।
ਪਰ ਦੁਕਾਨਦਾਰ ਤੇ ਆਂਦੇ ਆ ਵੀ ਮਹਿੰਗੇ ਵਾਲੀ ਲਾਓ, ਪਰ ਆਪਣਾ ਹੀ ਜੇਬਾਂ ਵੀ ਵੇਖਣਾ ਹੁੰਦਾ ਵਾ।
ਉਹਨਾਂ ਨੂੰ ਕਮਾਈ ਉਹ 'ਚ ਹੋਣੀ ਹੈ ਨਾ।
ਜਿੱਥੇ ਸਾਨੂੰ ਕੰਮ 'ਚ ਮਿਲ ਜੇ ਥੋੜ੍ਹੇ ਪੈਸਿਆਂ 'ਚ, ਅਸੀਂ ਉਹ ਕੰਮ ਵਰਤਣਾ ਵਾ ਜ਼ਿਮੀਂਦਾਰ ਨੇ ਤੇ, ਠੀਕ ਹੈ ਨਾ?
ਹਾਂਜੀ ਹਾਂਜੀ। ਨਾਲੇ ਅੱਗੇ ਹੀ ਹੜ੍ਹ ਦੇ ਨਾਲ ਪਹਿਲਾਂ ਹੀ ਨੁਕਸਾਨ ਹੋਏ ਆ ਤੇ ਹੋਰ।
ਆਹ ਹੜ੍ਹ ਦੇ ਨਾਲ ਤੇ ਅੱਗੇ ਸਾਡਾ ਨੁਕਸਾਨ ਹੋਇਆ, ਹੜ੍ਹ ਪੀੜਤਾਂ 'ਚ ਤੇ ਅਸੀਂ ਅੱਗੇ ਆ ਰਹੇ ਹਾਂ। ਇਸ ਵਾਸਤੇ ਆਪਾਂ ਜਿੰਨਾ ਖਰਚਾ ਘਟਾਉਣਾ ਘਟਾ ਸਕਦੇ ਹਾਂ, ਜਿੰਨਾ ਸਭ ਤੋਂ ਵੱਧ ਤੋਂ ਵੱਧ ਘਟੇ ਉਨਾ ਹੀ ਘਟਾਉਣੇ ਆ।
ਠੀਕ।
ਸਾਡਾ ਥੋੜ੍ਹੇ ਪੈਸਿਆਂ ਦੇ ਵਿੱਚ ਜਿਹੜਾ ਮਤਲਬ ਕੰਮ ਕੰਮ ਵੀ ਚੱਲ ਜੇ ਤੇ ਮਸਲਾ ਵੀ ਹੱਲ।
ਤੇ ਜਿਵੇਂ ਇੱਕ SEED MIXING ਕਰਦੇ ਨੇ ਲੋਕ ਕਿ ਅਲੱਗ-ਅਲੱਗ ਬੀਜ ਜੋ ਸੇਮ ਤਰ੍ਹਾਂ ਦਾ ਰਿਜ਼ਲਟ ਦਿੰਦੇ, ਉਹਨਾਂ ਨੂੰ ਮਿਲਾ ਕੇ ਬੀਜਣਗੇ, ਤੇ ਉਹਦਾ ਕੋਈ ਫਾਇਦਾ ਹੈ ਆ ਕਿ?
ਉਹ ਤੇ ਵੱਖੋ ਵੱਖ ਵੈਰਾਈਟੀਆਂ, ਉਹਦੇ ਨਾਲ ਝਾੜ ਦਾ ਫਰਕ ਪੈਂਦਾ ਵਾ,
ਅੱਛਾ। ਨਹੀਂ, ਮੇਰਾ ਉਹਦੇ ਵਿੱਚ ਮੇਨ ਸਵਾਲ ਇਹ ਜੇ, ਜਿਵੇਂ ਮੰਨ ਲਓ ਤਿੰਨ ਵੈਰਾਈਟੀਆਂ ਨੇ, ਉਹਨਾਂ ਚੋਂ ਇੱਕ ਦਾ ਸਾਨੂੰ ਪਤਾ ਹੈ ਕਿ ਵੱਧ ਝਾੜ ਏ, ਤੇ ਫਿਰ ਅਸੀਂ ਉਹ ਕੱਲੀ ਕਿਉਂ ਨਹੀਂ ਬੀਜਦੇ, ਅਸੀਂ ਬਾਕੀ ਨਾਲ ਰਲਾ ਕੇ ਹੀ ਕਿਉਂ ਬੀਜਦੇ ਆ?
ਪਰ ਉਹ ਇੰਨਾ ਸਾਡੇ ਕੋਲ। ਹਾਂਜੀ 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 ਉਹਦੇ ਨਾਲ ਝਾੜ ਦਾ ਤੇ ਪੈਂਦਾ। ਇੱਦਾਂ ਵੇਖੋ ਨਾ, ਕੋਈ ਕੋਈ ਮਧਰੀ ਕਿਸਮ ਆ, ਕੋਈ ਉੱਚੀ ਕਿਸਮ ਆ, ਉਹਦੇ ਨਾਲ ਜਿਹੜੇ ਤੁਹਾਡੇ ਸਿੱਟਿਆਂ ਉੱਤੇ ਥੱਲੇ ਹੋ ਜਾਂਦੇ ਆ, ਉਹਦੇ ਨਾਲ ਉੱਤੋਂ ਤੁਹਾਡੀ ਧੁੱਪ ਜਿਹੜੀ ਪੈਂਦੀ ਆ ਨਾ ਫਸਲ ਨੂੰ, ਉਹਦੇ ਨਾਲ ਵੀ ਝਾੜ ਦੇ ਥੋੜ੍ਹੇ ਜਿਹੇ ਕਾਰਨ ਵੱਧ ਜਾਂਦੇ ਆ।
ਹਾਂਜੀ। ਹਾਂ। ਹਾਂ।
ਜਿਹੜੇ ਮਿਕਸਿੰਗ ਕਰਦੇ ਬੀਜਦੇ ਆ, ਛੋਟੀ ਵੱਡੀ ਥੋੜ੍ਹਾ ਜਿਹਾ ਹਾਈਟ ਤੋਂ ਜਿਹਦੀ ਕਣਕ ਦੀ ਹੈਗੀ ਆ ਵੱਡੀ ਛੋਟੀ ਆ, ਉਹਦੇ ਨਾਲ ਕਣਕ ਦਾ ਫਰਕ ਪੈ ਜਾਂਦਾ ਝਾੜ ਦਾ।
ਅੱਛਾ। ਹਾਂਜੀ।
ਇਸ ਕਰਕੇ ਜ਼ਿਮੀਂਦਾਰ ਇਸ ਕਰਕੇ ਉਹ ਮਿਕਸ ਕਰ ਦਿੰਦੇ ਆ, ਉਹਦੇ ਨਾਲ ਫਰਕ ਪੈ ਜਾਂਦਾ,
ਅੱਛਾ। ਮਤਲਬ ਨਿਰੀ ਵੱਡੀ ਬੀਜੀਏ ਤੇ ਜੇ ਨਿਰੀ ਵੱਡੀ ਬੀਜੀਏ ਵੱਧ ਹਾਈਟ ਵਾਲੀ, ਤੇ ਉਹ ਡਾਇਰੈਕਟ ਧੁੱਪ ਕਰਕੇ ਉਹਦਾ ਵੀ ਥੋੜਾ ਬੀਜ ਘਟਦਾ ਆ ਅਨਾਜ।
ਅਨਾਜ ਫਰਕ ਪੈ ਜਾਂਦਾ। ਹਾਂਜੀ
ਹਾਂ, ਤੇ ਜੇ ਛੋਟੀ ਬੀਜੀਏ ਉਹ ਵੀ ਉਹ ਇੱਕ ਹਿਸਾਬ ਦੇ ਨਿਰੀ ਧੁੱਪ ਹੀ ਪੈਣੀ ਹੈ, ਤਾਂ ਕਰਕੇ ਵੱਡੀ ਜਿਹੜੀ ਛੋਟੀ ਨੂੰ ਬਚਾ ਕੇ ਉੱਥੋਂ ਝਾੜ ਐਵਰੇਜ ਵੱਧ ਲਿਆਉਂਦੇ।
ਪੈਂਦੀ। ਹਾਂਜੀ ਐ ਵੱਧ ਜਾਂਦੇ ਆ। ਇਸ ਕਰਕੇ ਜ਼ਿਮੀਂਦਾਰ ਲਾ ਕੇ ਮਿਕਸ ਕਰਕੇ ਬੀਜ ਦਿੰਦੇ।
ਠੀਕ ਹੈ, ਠੀਕ ਹੈ।
ਕਿਸੇ ਦਾ ਕਣਕ ਦਾ ਥੋੜ੍ਹਾ ਕੁਇੰਟਲ ਵੱਧ, ਦੋ ਕੁਇੰਟਲ ਝਾੜ ਹੁੰਦਾ, ਕਿਸੇ ਦਾ ਘੱਟ ਹੁੰਦਾ, ਉਹ ਮਿਕਸ ਜਿਹਾ ਕਰਕੇ ਤੇ ਉਹ ਜਿਹੜਾ ਝਾੜ ਦੀ ਐਵਰੇਜ ਬਣ ਜਾਂਦੀ ਆ। ਇਸ ਕਰਕੇ ਜ਼ਿਮੀਂਦਾਰ ਭਰਾ ਜਿਹੜੇ ਆ ਉਹ ਮਿਕਸ ਕਰ ਲੈਂਦੇ ਆ।
ਠੀਕ ਹੈ। ਮਿਕਸ ਕਰ ਲੈਂਦੇ। ਠੀਕ ਹੈ ਜੀ।
ਬਾਕੀ ਜਿਹੜਾ ਹੈਗਾ, ਬਾਕੀ ਕੁਦਰਤ ਦੇ ਹੱਥ 'ਚ ਸਭ ਗੇਟ ਜਿਹੜਾ ਵਾ, ਜੋ ਵੀ ਕੁਛ ਹੈਗਾ ਵਾ।
ਹੂੰ।
ਮੈਂ ਕਹੀ ਜਾਵਾਂ ਮੈਂ ਆਹ ਕਰਤਾ, ਮੈਂ ਉਹ ਕਰਤਾ, ਮੇਰੇ ਹੱਥ ਵਿੱਚ ਕੁਛ ਨਹੀਂ ਹੈਗਾ।
ਨਹੀਂ, ਫਿਰ ਵੀ ਕੋਸ਼ਿਸ਼ ਤੇ ਕਰਨੀ ਚਾਹੀਦੀ ਹੈ ਨਾ ਇੱਕ।
ਹਾਂ ਹਾਂਜੀ ਹਾਂਜੀ ਮੇਰੀ ਮਿਹਨਤ ਆ, ਮੈਂ ਮਿਹਨਤ ਕਰਨੀ ਆ, ਬਾਕੀ ਫਲ ਜਿਹੜਾ ਉਹ ਉਹਨੇ ਲਾਉਣਾ, ਵਾਹਿਗੁਰੂ ਨੇ, ਪਰਮਾਤਮਾ ਨੇ ਦੇਣੀ।
ਹਾਂ। ਹਾਂ।
ਇਹ ਕੁਦਰਤ ਦੇ ਹੱਥ 'ਚ ਆ ਜੋ ਕੁਝ ਹੈਗਾ ਵਾ।
ਠੀਕ ਹੈ ਜੀ।
ਪਰ ਥੋੜ੍ਹੀ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਵੱਧ ਤੋਂ ਵੱਧ ਵੀ ਚੰਗੀ ਤਰ੍ਹਾਂ ਸੋਧ ਕੇ ਬੀਜੋ ਇਹਨੂੰ ਆਪਣੇ।
ਅੱਜ ਕਿੰਨਾ ਤੁਸੀਂ ਥਾਂ ਬੀਜ ਲੱਗੇ ਜੇ?
ਅੱਜ ਅਸੀਂ ਪੰਜ ਕੁ ਏਕੜ ਥਾਂ ਬੀਜਣਾ ਵਾ।
ਪੰਜ ਏਕੜ।
ਹਾਂਜੀ ਹਾਂਜੀ
ਤੇ ਪੰਜ ਏਕੜ ਦੇ ਹਿਸਾਬ ਦੇ ਨਾਲ ਤੁਸੀਂ ਫਿਰ ਕੋਈ ਇੱਕ ਸੌ ਡੇਢ ਸੌ ਕਿੱਲੋ ਦੇ ਲਾਗੇ ਕਰੋਗੇ?
ਹਾਂਜੀ
ਇੱਕ ਸੌ ਅੱਸੀ ਕਿੱਲੋ ਦੇ ਲਾਗੇ ਬੀਜ ਹਰਲਾਓਗੇ?
ਬੀ ਬੀ ਜਿਹੜਾ ਵਾ ਵੀਹ ਚਾਲੀ ਤੇ ਚਾਲੀ ਚਾਲੀ ਪੰਜ ਦੋ ਦੋ ਕੁਇੰਟਲ ਬਣ ਜਾਣੀ ਆ, ਦੋ ਕੁ ਕੁਇੰਟਲ ਦੇ ਕਰੀਬ ਹੋ ਸਕਿਆ ਤੇ ਘੱਟ ਕਰਾਂਗੇ, ਪਰ ਕਿਉਂ ਪਰਾਲੀ ਪਰੂਲੀ ਜ਼ਿਆਦਾ, ਪਰਾਲੀ 'ਚ ਵੱਧ ਹੀ ਕਰਨਾ ਪੈਣਾ ਸਾਨੂੰ।
ਹੂੰ। ਹੂੰ। ਹਾਂਜੀ ਹਾਂਜੀ। ਹਾਂਜੀ, ਉਹ ਵੀ ਤੁਸੀਂ ਦੱਸ ਰਹੇ ਸੀ ਕਿ ਵੱਧ ਪਰਾਲੀ ਹੋਵੇ ਤੇ ਥੋੜਾ ਬੀਜ ਦੀ ਮਾਤਰਾ ਵਧਾ ਲਓ ਜ਼ਮੀਨ 'ਚ, ਅਗਰ ਪਰਾਲੀ ਘੱਟ ਹੋਵੇ ਤੇ।
ਹਾਂਜੀ ਹਾਂਜੀ ਵਧਾ ਦੇਣੀ ਚਾਹੀਦੀ। ਹਾਂਜੀ ਉਹ ਹਾਂਜੀ ਹਾਂਜੀ ਕਿਉਂ ਜਿੱਥੇ ਮਿੱਟੀ ਦੀ ਪਰਾਲੀ ਜ਼ਿਆਦਾ ਹੁੰਦੀ ਉੱਥੇ ਮਿੱਟੀ ਨਹੀਂ ਲੱਗਦੀ, ਕਿਸੇ ਵੇਲੇ ਬੀਜ ਨੂੰ ਪਾਸੇ ਪਿਆ ਰਹਿੰਦਾ ਉੱਥੇ ਪਰਾਲੀ 'ਚ।
ਹਾਂਜੀ।
ਇਸ ਕਰਕੇ ਉਹ ਫਿਰ ਥੋੜ੍ਹਾ ਜਿਹਾ ਬੀਜ ਵਧਾਉਣਾ ਪੈਂਦਾ ਜੇ।
ਠੀਕ ਹੈ। ਇੱਕ ਹੋਰ ਕਹਿ ਰਹੇ ਸੀ ਕਿ ਜਿਹੜੀ ਟੋਪ ਲਿੰਕ ਦਾ ਹੁੰਦਾ ਚੱਕਰ ਸੁਪਰ ਸੀਡਰ 'ਚ।
ਉਹ ਟੋਪ ਲਿੰਕ ਵਾਲੇ ਵੱਧ ਘੱਟ ਕਰ ਲੈਂਦੇ, ਕੋਈ ਹਲ ਕਈ ਵਾਰ ਘੱਟ ਲਾ ਦਿੰਦੇ ਆ, ਉੱਤੇ ਉੱਤੇ ਰੱਖ ਲੈਂਦੇ, ਪਰ ਜਿਹੜੀ ਢਾਈ ਢਾਈ ਕੁ ਇੰਚ ਦੇ ਦੋ ਢਾਈ ਇੰਚ ਦੇ ਡੂੰਘੀ ਬੀਜਣੀ ਚਾਹੀਦੀ ਆ ਕਣਕ।
ਅੱਛਾ ਅੱਛਾ, ਉਹ ਗਹਿਰੀ ਕਰ ਲੈਂਦੇ ਤਾਂ ਕਿ ਉਹਨਾਂ ਦਾ ਤੇਲ ਬਚੇ, ਇਸ ਕਰਕੇ ਜ਼ਮੀਂਦਾਰ ਨੂੰ ਆਪ ਚੈੱਕ ਕਰਨੀ ਚਾਹੀਦੀ ਹੈ ਇੱਕ ਵਾਰ।
ਉਹਦੇ ਨਾਲ ਇੱਕ ਤੁਹਾਡੀ ਥੋੜ੍ਹੀ ਜਿਹੀ ਨੀਵੀਂ ਥੋੜ੍ਹੀ ਜਿਹੀ ਥੋੜ੍ਹੀ ਥੱਲੇ ਕਰਕੇ ਬੀਜੋਗੇ, ਨੀਵੀਂ ਬੀਜੋਗੇ ਡੂੰਘੀ, ਤੇ ਉਹਦੇ ਵਿੱਚ ਡਿੱਗਣ ਦੇ ਚਾਂਸ ਜਿਹੜੇ ਕਣਕ ਦੇ ਘੱਟ ਜਾਂਦੇ ਆ।
ਹਾਂ। ਅੱਛਾ।
ਜੇ ਆਪਾਂ ਉੱਤੇ ਮਤਲਬ ਕੋ ਬੀ ਥੋੜ੍ਹਾ ਤਾਂ ਉੱਤੇ ਕੀਰਦੇ ਨੇ ਆ, ਉਹਦੇ ਵਿੱਚ ਡਿੱਗਣ ਦੇ ਚਾਂਸ ਵੱਧ ਜਾਂਦੇ ਆ, ਕਿਉਂਕਿ ਮੁੱਢ ਪੋਲੇ ਰਹਿ ਜਾਂਦੇ।
ਹੂੰ। ਅੱਛਾ, ਉਹ ਜੜ ਡੂੰਘੀ ਨਹੀਂ ਜਾਂਦੀ ਫਿਰ।
ਹਾਂਜੀ, ਜੜ੍ਹ ਥੱਲੇ ਨਹੀਂ ਜਾਂਦੀ, ਬਹੁਤੀ ਰਹਿ ਜਾਂਦੀ ਉੱਤੇ।
ਠੀਕ ਹੈ ਜੀ।
ਇਸ ਕਰਕੇ ਇਹ ਜਿਹੜੀ ਚੀਜ਼ ਹੈ ਨਾ,
ਹਾਂਜੀ।
ਇਹਨੂੰ ਧਿਆਨ 'ਚ ਰੱਖਣਾ ਚਾਹੀਦਾ। ਪਰ ਸਾਡੇ ਆਪਾਂ ਆਮ ਜ਼ਿਮੀਂਦਾਰ ਹੁਣ ਇੱਦਾਂ ਹੀ, ਆਪਾਂ ਕਿਹੜਾ ਵੇਖਦੇ ਹਾਂ, ਆਪਾਂ ਇੱਥੇ ਬੀਜ ਪਾ ਕੇ ਦੇ ਦੇਣਾ, ਉਹਨੇ ਆਪੇ ਕੇਰ ਕੇ ਆ ਜਾਣੀ ਆ।
<laughs> ਉਹੀ ਨਾ ਵੀ ਜੇ ਫਸਲ ਹੈ ਤੇ ਪੁੱਤਾਂ ਵਾਂਗੂ ਪਾਲੋ, ਆਪ ਗਾਂਹ ਹੋਗੇ।
ਠੀਕ ਹੈ ਨਾ? ਹਾਂ ਹਾਂ, ਬਸ ਮਿਹਨਤ ਆਪ ਕਰੋ, ਆਪਣੀ ਮਿਹਨਤ ਕਰਨਾ ਆਪਣਾ ਫਰਜ਼ ਆ।
ਹੂੰ। ਹੂੰ। ਹੁਣ ਜਿਵੇਂ ਆਪਣਾ ਨਿਆਣਾ ਬਿਮਾਰ ਹੋ ਜੇ, ਇਹਨੂੰ ਦਾ ਦਾ ਆਪ ਜਾ ਜਾ ਕੇ ਸਹੀ ਕਰਵਾਈਦਾ ਏ।
ਹਾਂਜੀ ਚਲਾਏ, ਹਾਂਜੀ, ਇਹਨੂੰ
ਤੇ ਜ਼ਮੀਨ ਇਹ ਥੋੜੀ ਆ ਕਿ ਸੁਪਰ ਸੀਡਰ 'ਚ ਖਾਦ ਤੇ ਬੀਜ ਪਾ ਦੋ ਤੇ ਆਖੋਗੇ ਬੀਜ ਆਓ।
ਆ ਉਹਨੂੰ ਬਹੁਤ ਚੰਗੇ ਬਸ ਆਪੇ। ਬਾਕੀ ਜਿਹੜਾ ਬਾਕੀ ਕੁਦਰਤ ਦੇ ਹੱਥ 'ਚ ਆ ਸਭ ਕੁਝ।
ਹਾਂਜੀ ਹਾਂਜੀ।
ਪਿਛਲੀ ਵਾਰ ਵੇਖੋ ਹੁਣ ਕਈਆਂ ਕਈ ਤਾਂ ਸਾਡੀ ਥੋੜ੍ਹੀ ਨਿਕਲੀ ਆ, ਕਈ ਕਈਆਂ ਦੇ ਸਾਡੀ ਅਠਾਰਾਂ ਸਤਾਰਾਂ ਕੁਇੰਟਲ ਨਿਕਲੀ ਆ, ਵੀਹ ਤੱਕ ਨਿਕਲੀ ਆ।
ਹਾਂਜੀ।
ਕਈ ਹੁਣ ਮੇਰੇ ਵਰਗੇ ਆਖੀ ਜਾਂਦੇ ਮੇਰੀ ਛੱਬੀ ਵੀ ਨਿਕਲ ਆਈ ਆ, ਸਤਾਈ ਵੀ ਨਿਕਲ ਆਈ ਆ।
<laughs>
ਉਹ ਕੁਦਰਤ ਦਾ ਗੇੜ ਸੀ।
ਹਾਂਜੀ।
ਪਹਿਲਾਂ ਇੱਦਾਂ ਹੋਇਆ ਵੀ ਪਹਿਲਾਂ ਲੱਛਣਾਂ ਤੋਂ ਜਾਪਦਾ ਸੀ ਗਰਮੀ ਪੈ ਗਈ ਆ, ਝਾੜ ਘੱਟ ਜਾਣੇ ਆ।
ਹਾਂਜੀ। ਹਾਂਜੀ।
ਮੁੜ ਕੇ ਕੁਦਰਤ ਨੇ ਕਰਿਸ਼ਮਾ ਕੀਤਾ ਤੇ ਉਹ ਠੰਡ ਜਾ ਲੰਮਾ ਸਮਾਂ ਚੱਲ ਗਈ। ਲੰਮਾ ਸਮਾਂ ਠੰਡ ਚੱਲਣ ਕਾਰਨ ਜਿਹੜੇ ਉਹ ਘ ਝਾੜ ਕਣਕ ਦੇ ਵੱਧ ਗਏ।
ਅੱਛਾ ਅੱਛਾ।
ਤੇ ਆਹ ਚੱਕਰ ਆ, ਇਹ ਹੱਥ ਉਹਦੇ ਪਰਮਾਤਮਾ ਦੇ ਆ ਜਿਹੜੀ ਹੈਗੀ ਆ।
ਹੂੰ।
ਸਾਡਾ ਕੰਮ ਹੈ ਮਿਹਨਤ ਕਰੋ ਤੇ ਫਲ ਲਾਉਣਾ ਉਹਦੇ ਹੱਥ 'ਚ।
ਫਲ ਲਾਉਣਾ ਪਰਮਾਤਮਾ ਦਾ ਕੰਮ। ਹਾਂ, ਚਲੋ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।